ਇਸ ਸਭ ਕੀ ਮਾਮਲਾ ਕੀ ਹੈ ਸਰ ਜੀ ਕਮਿਸ਼ਨਰ ਸਾਹਿਬ ਜ਼ਿਲंधर ਦੀ ਰਹਿਨਮਾਈ ਹੇਠ ਜ਼ਿਲंधर ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਇੰਡੀਅਨ ਕਰੰਸੀ ਔਰ ਲਗਭਗ 300 ਯੂ ਐਸ ਡਾਲਰ ਜਿਹੜੇ ਨੇ ਉਹ ਇੱਕ ਬੰਦੇ ਨੇ ਕਵਰ ਕੀਤੇ ਆ ਜਿਹੜਾ ਕਿ ਫਰੀਦ ਚੋੜ ਦਾ ਉਹ ਨਸ਼ਾਖੋਰ ਦਾ ਰਹਿਵਾਲਾ ਇਹ ਜਿਹੜਾ عمر ਕਰੀ 50 ਸਾਲ ਦੀ ਤੇ ਸਰ ਇਹ ਕਿੱਥੋਂ ਲੈ ਕੇ ਆਇਆ ਸੀਗਾ ਏਜੀਤਾ ਦਿੱਲੀ ਤੋਂ ਪੈਸਾ ਆਇਆ ਜੀ ਲੇਕਿਨ ਇਸਨੇ ਕੋਈ ਬਸ ਦੇ ਵਿੱਚ ਆ ਰਹੀ ਸੀ ਜਿੱਤੋਂ ਇਹਨੇ ਆਪਣੇ ਰਸੀਵ ਕਰਕੇ ਆਪਣੀ ਗੱਡੀ 'ਚ ਰੱਖਿਆ ਜਿੱਤੋਂ ਅਜੇ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਇਨਪੁਟ ਮਿਲੀ ਸੀ ਉੱਤੇ ਫਿਰ ਜਾਂਚ ਕਰਕੇ ਉਹਨੂੰ ਜੇ ਲੋਕਾਂ ਚੈੱਕ ਕੀਤਾ ਜਾਂ ਕੋਈ ਰਿਕਵਰੀ ਹੋਈ ਸਰ ਜਿੱਦਾਂ ਤੁਸੀਂ ਦੱਸਿਆ ਬਸ ਦੇ ਵਿੱਚ ਆ ਰਹੀ ਸੀ ਬਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਮ ਨਹੀਂ ਹਾਲੇ ਤੱਕ ਉਹ ਕੋਈ ਗੱਲ ਪਈ ਨਹੀਂ ਗਈ ਕੋਈ ਐਫਆਈਆਰ ਲਾਂਚ ਹੋਈ ਹੋਈ ਪਹਿਲਾਂ ਇੱਥੇ ਇਹ ਤੇ ਪਹਿਲਾਂ ਹੀ ਕਾਫੀਆ ਦਿੱਲੀ 에어ਪੋਰਟ ਦੀ ਲਾਂਚ ਹੋਈ ਹੈ ਜੀ ਉਹ ਥੋੜਾ ਜਿਹਾ ਪਤਾ ਲੱਗਿਆ ਉਹਨੂੰ ਵੈਰੀਫਾਈ ਕਰ ਰਿਹਾ ਕਿ ਸੈਂਕਸ਼ਨ ਅੱਤ ਹੈ। ਆ ਸਰ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਹੈ? 12 ਬਰਸਾਂ ਤੋਂ ਵੈਸਟ ਯੂਨੀਅਨ ਮਾਈਂਡ ਟ੍ਰਾਂਸਫਰ ਦਾ ਕੰਮ ਕਰਦਾ ਸੀ। ਆਮ ਕੋਈ ਗੱਲਬਾਤ ਹੋਈ ਹੈ ਜਾਂ ਕੀ ਹੈ ਨਹੀਂ ਦੱਸਿਆ ਕਿ ਕਿੰਨੇ ਕ ਬੰਦੇ ਨਾਂ ਲੈ ਦੇ। ਨਹੀਂ ਅਜੇ ਉਹ ਤਫਤੀਸ਼ ਦਾ ਹਿੱਸਾ ਹੈ। ਤਫਤੀਸ਼ ਤੇ ਵਿਚਾਇਆ ਸੀ। ਰਿਮਾਂਡ ਕਿੱਥੋਂ ਉਤਰ ਸਕਦਾ ਹੈ? ਇਹ ਬशीर ਖੋਟੀ ਪੁਆਇੰਟ ਤੇ। ਸਰ ਰਿਮਾਂਡ ਮਿਲ ਗਿਆ ਤਾਂ? ਹਾਂਜੀ ਰਿਮਾਂਡ ਮਿਲ ਗਿਆ। ਨਹੀਂ ਹਲੇ ਰਿਮਾਂਡ ਪੇਸ਼ ਕਰਾਂਗੇ ਜੇ ਕੋਈ ਫਿਰ ਰਿਮਾਂਡ ਹੋਵੇ हां सर गड्डी ਦਾ ਪਤਾ ਲੱਗਾ ਗੱਡੀ ਜਿਹੜੀ ਗੱਡੀ 'ਚ ਫੜਿਆ ਗਿਆ ਗੱਡੀ ਕਿਸ ਨਾਮ ਅਜੇ ਪ੍ਰੋਪਰ ਪੁਸ਼ਟੀ ਨਹੀਂ ਹੋ ਪਾਈ ਜਿਉਂਕਿ ਜਦੋਂ ਉਹਨੂੰ ਕ੍ਰਿਸਟਲ ਕੀਤਾ ਜਦੋਂ ਥੋੜੀ ਦੇਰ ਬਾਅਦ ਜਦੋਂ ਮੈਡੀਕਲ ਕਰਾਇਆ ਤੇਰੀ ਸ਼ੂਗਰ ਕਾਫੀ ਵਧੀਆ ਆਈ ਸੀ ਤਾਂ ਐਡਮਿਟ ਕਰ ਲਿਆ ਸੀਗਾ ਉਹ ਤਾਂ। ਤੋਂ ਇਸ ਕਰਕੇ ਹੁਣ ਛੇਰੇ ਜਦੋਂ ਉਹਨਾਂ ਨੇ ਡਿਸਚਾਰਜ ਕੀਤਾ ਉਸ ਤੋਂ ਬਾਅਦ ਜਿੰਨੇ ਕੁਝ-ਕਿਛ ਕਰ ਸਕਿਆ ਹੁਣ allele ਤਕਰੀਸ਼ ਅੱਗੇ ਚੱਲੇਗੀ ਫਿਰ ساری ਗੱਲ ਥੇ। ਸਰ ਇੱਕ ਵਾਰੀ ਦੱਸ ਜੋ ਇੰਡੀਅਨ ਕਰੰਸੀ ਕਿੰਨੀ ਹੈ ਵਿਦੇਸ਼ੀ ਕਰੰਸੀ ਕਿੰਨੀ ਹੈ ਸਰ? ਇੰਡੀਅਨ ਕਰੰਸੀ ਹੈਗੀ ਜੀ ਐਗਜ਼ੈਕਟਲੀ 2 ਕਰੋੜ 93 ਲੱਖ 2500 ਤੇ ਫੋਰਨ